ਜੰਮੂ ਕਸ਼ਮੀਰ ਦੇ ਨੌਸ਼ਹਿਰਾ ਰਜੌਰੀ ਦਾ ਇੱਕ ਪਰਿਵਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਨਤਮਸਤਕ ਹੋ ਕੇ ਵਾਪਸ ਜੰਮੂ ਕਸ਼ਮੀਰ ਨੂੰ ਜਾ ਰਿਹਾ ਸੀ ਕਿ ਦੇਰ ਰਾਤ ਬਟਾਲਾ ਨੇੜੇ ਕਾਰ ਟਰੱਕ ਦੇ ਨਾਲ ਵੱਜਣ ਕਰਕੇ ਹਾਦਸਾ ਵਾਪਰ ਗਿਆ। ਦੱਸ ਦਈਏ, ਪਰਿਵਾਰ ਦੀ ਇੱਕ ਔਰਤ ਜਿਸ ਦਾ ਨਾਮ ਨਵਪ੍ਰੀਤ ਕੌਰ ਦੱਸਿਆ ਜਾ ਰਿਹਾ ਹੈ, ਉਸ ਦੀ ਹਾਦਸੇ ਦੌਰਾਨ ਮੌਤ ਹੋ ਗਈ ਹੈ ਤੇ ਤਿੰਨ ਲੋਕ ਹੋਰ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਚੋਂ ਇੱਕ ਬੱਚਾ ਵੀ ਹੈ ਜਿਸ ਦੀ ਗੰਭੀਰ ਹਾਲਤ ਦੇਖਦੇ ਹੋਏ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ ਉਸ ਨੂੰ, ਤੇ ਉੱਥੇ ਹੀ ਦੋ ਹੋਰ ਜਿਹੜੇ ਨੇ ਉਹਨਾਂ ਨੂੰ ਬਟਾਲਾ ਦੇ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਬਟਾਲਾ ਦੇ ਸਰਕਾਰੀ ਹਸਪਤਾਲ ਭੇਜ ਦਿੱਤਾ ਗਿਆ ਹੈ।
ਮੇਰਾ ਨਾਮ ਜਗਜੀਤ ਸਿੰਘ ਹੈ। ਅਸੀਂ ਨੌਸ਼ਹਿਰੇ ਦੇ ਰਹਿਣ ਵਾਲੇ ਹਾਂ, J&K ਦੇ। ਮੈਂ ਸਭ ਤੋਂ ਪਹਿਲਾਂ ਤੁਹਾਡੇ ਸਾਰੇ ਮੀਡੀਆ ਪਰਸਨ ਦਾ ਤਹਿ ਦਿਲੀ ਧੰਨਵਾਦ ਕਰਦਾ ਹਾਂ ਕਿ ਜੋ ਆਪ ਜੀ ਸਾਡੀ ਦੁੱਖ ਦੀ ਘੜੀ ਦੇ ਵਿੱਚ ਸਾਡਾ ਦੁੱਖ ਸੁਣਨ ਵਾਸਤੇ ਆਪ ਜੀ ਇੱਥੇ ਪਹੁੰਚੇ ਹੋ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਪਬਲਿਕ ਦਾ, ਜਿੱਥੇ ਮੇਰੇ ਪਰਿਵਾਰ ਦੇ ਮੇਰੇ ਛੋਟੇ ਭਰਾ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਭੈਣ ਜੀ ਅਤੇ ਉਹਨਾਂ ਦੇ ਜੀਜਾ ਜੀ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ ਗਏ ਹੋਏ ਸੀ। ਜਦੋਂ ਇਹ ਵਾਪਸੀ ਘਰ ਨੂੰ ਆ ਰਹੇ ਸੀ ਤੇ ਆਂਦੇ ਹੋਏ ਰਸਤੇ ਦੇ ਵਿੱਚ ਅਚਾਨਕ ਇੱਕ ਸਾਈਡ ਤੋਂ ਇੱਕ ਗਾਂ ਦੇ ਆਉਣ ਦੇ ਨਾਲ, ਜਿੱਥੇ ਇਹਨਾਂ ਨੇ ਡਰਾਈਵਿੰਗ ਕਰਦੇ ਹੋਏ ਗਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਸ ਦੇ ਨਾਲ ਹੀ ਸਾਈਡ ਤੇ ਖੜੇ ਟਰੱਕ ਦੇ ਨਾਲ ਗਾਂ ਨੂੰ ਬਚਾਉਂਦੇ ਹੋਏ ਇਹਨਾਂ ਦਾ ਜੋ ਸੰਤੁਲਨ ਸੀ ਗੱਡੀ ਦਾ, ਉਹ ਵਿਗੜ ਗਿਆ, ਜਿਸ ਦੇ ਨਾਲ ਇਹ ਦੁਖਦਾਈ ਜੋ ਭਾਣਾ ਵਰਤ ਗਿਆ, ਜਿਹਦੇ ਵਿੱਚ ਸਰਦਾਰ ਹਰਪ੍ਰੀਤ ਸਿੰਘ ਦੀ ਵਾਈਫ, ਜਿਨ੍ਹਾਂ ਦੀ ਮੌਕੇ ਤੇ ਹੀ ਡੈਥ ਹੋ ਗਈ। ਮੈਂ ਧੰਨਵਾਦ ਕਰਦਾ ਹਾਂ ਖਾਸ ਕਰਕੇ ਪੰਜਾਬ ਪੁਲਿਸ ਦਾ, ਜਿਨ੍ਹਾਂ ਨੇ ਬਹੁਤ ਹੀ ਜਲਦ ਐਕਸ਼ਨ ਲੈ ਕਰਕੇ ਇਸ ਸਾਡੇ ਪਰਿਵਾਰ ਦਾ ਬਹੁਤ ਜ਼ਿਆਦਾ ਸਾਥ ਦਿੱਤਾ। ਔਰ ਮੈਂ ਖਾਸ ਕਰਕੇ ਇੰਸਪੈਕਟਰ ਸਾਹਿਬ ਸਰਦਾਰ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਸਾਡਾ ਬਹੁਤ ਹੀ ਸਹਿਯੋਗ ਦਿੱਤਾ, ਮੈਂ ਇਹਨਾਂ ਦਾ ਤਹਿ ਦਿਲੀ ਧੰਨਵਾਦ ਕਰਦਾ ਹਾਂ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ। ਅਸੀਂ ਦਰਬਾਰ ਸਾਹਿਬ ਗਏ ਦੇ ਸੀ, ਉੱਥੋਂ ਦਰਸ਼ਨ ਕਰਕੇ ਅਸੀਂ ਵਾਪਸ ਘਰ ਜਾ ਰਹੇ ਸੀ। ਰਸਤੇ ਵਿੱਚ ਸਾਡਾ ਐਕਸੀਡੈਂਟ ਹੋ ਗਿਆ।
ਡਰਾਈਵ ਕੌਣ ਕਰ ਰਿਹਾ ਸੀ?
ਡਰਾਈਵ ਮੈਂ ਖੁਦ ਕਰ ਰਿਹਾ ਸੀ।
ਕੀ ਹੋਇਆ ਕੀ ਸੀ?
ਅੱਗੋਂ ਗਾਂ ਆਉਣ ਕਰਕੇ ਉਹਨੂੰ ਬਚਾਉਣ ਦੇ ਕਾਰਨ ਕੱਟ ਵੱਜਿਆ, ਗੱਡੀ ਕੰਟਰੋਲ ਨਹੀਂ ਹੋਈ ਤੇ ਟਰੱਕ ਸੀ ਅੱਗੇ, ਟਰੱਕ ਦੇ ਨਾਲ ਵੱਜ ਗਈ ਹੈ ਜਾ ਕੇ।
ਕਿੰਨੇ ਜਣੇ ਸੀ ਕਾਰ 'ਚ?
ਕਾਰ 'ਚ ਮੈਂ, ਮੇਰੀ ਜੀਜਾ, ਉਹਨਾਂ ਦੇ ਬੱਚੇ ਸੀ ਛੋਟੇ, ਮੇਰੀ ਛੋਟੀ ਗੁੜੀਆ ਕੋਈ 2 ਸਾਲ ਦੀ, ਉਹ ਸੀ ਮੇਰੀ ਵਾਈਫ ਦੇ ਨਾਲ।
ਕੀ ਹੋਇਆ ਕੀ ਸੀ? ਕਿੰਨੇ ਜਣੇ ਜ਼ਖਮੀ ਹੋਏ ਸੀ?
ਮੇਰੇ ਵਾਈਫ ਐਕਸਪਾਇਰ ਹੋ ਗਏ ਨੇ ਤੇ ਜਿਹੜਾ ਮੇਰਾ ਭਾਂਜਾ ਸੀ ਉਹ ਉਸ ਟਾਈਮ ਅਮਨਦੀਪ ਹਸਪੀਟਲ ਰੈਫਰ ਹੈ, ਉਹਨੂੰ ਪੈਰ ਨੂੰ ਸੱਟ ਲੱਗੀ ਹੈ।
ਹੋਰ ਕਿੰਨੇ ਜ਼ਖਮੀ ਹੋਏ?
ਬਾਕੀ ਮੇਰੇ ਜੀਜੇ ਨੂੰ ਨਾਰਮਲ ਸੱਟਾਂ ਲੱਗੀਆਂ, ਬਾਕੀ ਬਚ ਗਏ ਸਾਰੇ।
ਟੋਟਲ ਚਾਰ ਜਣੇ ਸੀ ਕਾਰ 'ਚ?
ਟੋਟਲ ਤਿੰਨ ਬੱਚੇ ਸੀ ਤੇ ਚਾਰ ਅਸੀਂ ਵੱਡੇ ਸੀ। ਮੈਂ ਤੇ ਮੇਰੀ ਵਾਈਫ ਸੀ ਤੇ ਮੇਰੇ ਜੀਜਾ ਤੇ ਮੇਰੇ ਦੀਦੀ, ਦੋ ਉਹਨਾਂ ਦੇ ਬੱਚੇ ਸੀ ਤੇ ਇੱਕ ਮੇਰੀ ਗੁੜੀਆ ਸੀ 2 ਸਾਲ ਦੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਹੋ ਗਈ ਹੈ, ਬਸ ਹੁਣ ਪੋਸਟਮਾਰਟਮ ਲਈ ਜਾ ਰਹੇ ਹਾਂ ਉੱਥੇ, ਹੁਣ ਕਹਿ ਰਹੇ ਹਾਂ।
ਇੱਕ ਗੱਡੀ ਜਿਹਨੂੰ ਹਰਪ੍ਰੀਤ ਸਿੰਘ, ਇਹ ਜੰਮੂ ਦੇ ਰਹਿਣ ਵਾਲੇ ਸ਼੍ਰੀਨਗਰ ਦੇ, ਪਰਿਵਾਰ ਸਮੇਤ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਸ਼੍ਰੀਨਗਰ ਨੂੰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਕੰਡਿਆਲ ਬਾਈਪਾਸ ਕੋਲੇ ਕੋਈ ਗਾਂ ਵਗੈਰਾ ਅੱਗੇ ਆਉਣ ਕਰਕੇ ਕਾਰ ਦਾ ਬੈਲੈਂਸ ਵਿਗੜ ਗਿਆ ਤੇ ਜਿਹਦੇ ਕਰਕੇ ਜਿਹੜਾ ਵਾ ਗੱਡੀ ਹਾਦਸਾਗ੍ਰਸਤ ਹੋ ਗਈ। ਹਾਦਸਾਗ੍ਰਸਤ ਹੋਣ ਕਰਕੇ ਇਹਦੀ ਬੇਟੀ ਜਸਨਵਪ੍ਰੀਤ ਕੌਰ ਜਿਹੜੀ ਆ, ਉਹਦੀ ਮੌਕੇ ਤੇ ਡੈਥ ਹੋ ਗਈ। ਬਾਕੀ ਪਰਿਵਾਰਕ ਮੈਂਬਰਾਂ ਦੇ ਮਾਮੂਲੀ ਸੱਟਾਂ ਲੱਗੀਆਂ ਤੇ ਉਹ ਡੈਥ ਹੋਣ ਕਰਕੇ, ਕਿਉਂਕਿ ਮਾਮਲਾ ਜਿਹੜਾ ਇੱਕ ਇਨਸਾਨੀ ਜਿਸਮ ਦਾ ਸੀਗਾ, ਉਹਦਾ ਅੱਜ ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ ਤੇ ਜਿਹੜਾ ਹਾਦਸਾ ਅਚਾਨਕ ਵਾਪਰਿਆ ਵਾ, ਕਿਸੇ ਦੇ ਖਿਲਾਫ ਉਹ ਕੋਈ ਵੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਪੋਸਟਮਾਰਟਮ ਜਿਹੜਾ ਅਸੀਂ ਕਰਵਾ ਰਹੇ ਹਾਂ।